ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਆ ਜਿਹੜੀਆਂ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ ਟੌਪ ਬਰੀਡ ਵਾਲੀ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312। ਆਓ ਪੁੱਛ ਲੈਣੇ ਆਪਾਂ ਬਾਈ ਤੋਂ ਤੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਠੀਕ ਹੈ ਜੀ।
ਵਧੀਆ ਚੱਲਦਾ ਕੰਮ?
ਹਾਂਜੀ, ਵਧੀਆ ਚੱਲਦਾ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ, ਇੱਧਰ ਭਾਈ ਰੂਪਾ।
ਠੀਕ ਹੈ ਬਾਈ।
ਭਾਈ ਰੂਪੇ ਵਾਲੀ ਸੜਕ ਤੇ ਆਪਣਾ ਖੇਤ ਦੇ ਵਿੱਚ ਘਰ।
ਮੋਬਾਈਲ ਨੰਬਰ ਬੋਲ ਦਿਓ।
94640 ਜੀ 54198।
ਠੀਕ ਹੈ ਬਾਈ। ਮੇਰੇ ਜਿਹੜੀ ਪਹਿਲੇ ਨੰਬਰ ਤੇ ਵੈੜ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਬਾਈ?
ਇਹ ਰਾਤ ਹੀ ਸੂਈ ਹੈ ਜੀ।
ਰਾਤ ਬਾਈ। ਜੇਰ ਪੈ ਗਈ ਬਾਈ?
ਅੱਜੇ ਰਾਤ ਪਈ ਹੈ ਜੀ।
ਬੱਠਲ ਚ ਪਈ ਹੈ। ਠੀਕ ਆ।
ਹਾਂਜੀ, ਬੱਸੀ ਹੈ ਡਾਕਟਰ ਸਾਹਿਬ।
ਬੱਚਾ ਕੀ ਹੈ ਬਾਈ ਮਗਰ? ਬੱਚੀ ਬੜੀ ਚੰਗੀ ਦਿੱਤੀ ਹੈ ਨਾ।
ਬੱਸੀ ਬਹੁਤ ਚੰਗੀ ਹੈ ਡਾਕਟਰ ਸਾਹਿਬ, ਦੇਖੋ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ।
ਹਾਂ,
ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਬੱਚੀ ਬਹੁਤ ਚੰਗੀ ਹੈ, ਰੰਗ ਰੂਪ ਬਹੁਤ ਚੰਗਾ, ਪ੍ਰਿੰਟ ਪ੍ਰੁੰਟ ਬੱਚੀ ਦਾ ਚੰਗਾ ਕਰਮ ਵਾਲੀ ਦਾ। ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਬੌਲਾ ਵੀਰੇ ਤੜਕੇ ਚੋਇਆ ਦਾ ਸੀ 7 ਕਿਲੋ।
ਠੀਕ ਆ ਬਾਈ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਪਿਛਲੇ ਸੂਏ ਦਾ ਮਾਲਕਾਂ ਦਾ 22-23 ਕਿਲੋ ਕੱਢਿਆ ਵਾ ਦੱਸਿਆ ਵਾ, 21 ਜਣੇ ਦੀ 25 ਦੇ ਆਸੇ-ਪਾਸੇ ਬੈਠ ਦੁੱਧ ਖਾ।
ਠੀਕ ਆ ਬਾਈ। ਅਡਰ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਅਡਰ ਦੀ ਫਿਟਿੰਗ ਦੇਖੋ ਬਾਈ, ਕੀ ਬਾਤ ਆ। ਕੱਲਾ ਕੱਲਾ ਥਣ ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਢਿੱਲਾਂ ਢੁੱਲਾਂ ਬਹੁਤ ਪਈਆਂ ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਲੈ। ਕੀ ਬਾਤ ਆ ਬਈ, ਲੇਵਾ ਕਮਾਲ ਦਾ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ। ਨਾੜ ਦੇਖੋ ਬਾਈ ਦੁੱਧ ਵਾਲੀ, ਕੀ ਬਾਤ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਆ, ਸਮੀ ਪਲੀ ਆ, ਰਾਜੀ ਆ ਵੜ ਸੂਈ।
ਡਾਕਟਰ ਸਾਹਿਬ ਬੈਠਦਾ ਬੂਥੀ ਬਾਥੀ ਦਿਖਾਓ, ਦੇਖ ਕਿੰਨੀ
ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ, ਬਾਕੀ ਚਮਕ ਬਹੁਤ ਆ ਬਾਈ ਵੈੜ ਤੇ। ਤੋਰਾ ਤਾਰਾ ਦੇਖੋ, ਅਡਰ ਆ ਜਿਹੜਾ ਕਰਮ ਵਾਲੀ ਨੇ ਪੰਡ ਵਰਗਾ ਤਿਆਰ ਕਰਿਆ ਬਾਈ, ਤੇ ਸ਼ਾਮ ਤੱਕ ਅਡਰ ਆ ਜਿਹੜਾ ਹੋਰ ਵਧੀਆ ਤਿਆਰ ਕਰ ਲੂ। ਤੋਰਾ ਦੇਖੋ, ਤੋਰਾ ਕਮਾਲ ਦਾ ਬਾਈ। ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ।
ਸੀਲ ਠੰਡੀ ਹੈ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਭੂਰਾ ਵੀ ਨਹੀਂ, ਵਾਸਤਾ ਵੀ ਨਹੀਂ ਬੈਠ ਨੂੰ, ਹਾਂਜੀ ਹਾਂਜੀ ਹਾਂਜੀ।
ਕਹਿੰਦੀ ਕੁਛ ਨਹੀਂ ਹੈ ਨਾ। ਠੀਕ ਆ ਬਾਈ। ਆਰਡਰ ਦੇਖੋ।
ਦੇਖੋ ਮੂਹਰੋਂ ਮਾਰੋਂ ਲੇਵਾ ਦਿਖਾ ਦਿਓ ਡਾਕਟਰ ਸਾਹਿਬ, ਓਨੇ ਹੀ ਮੂਹਰੇ ਆ ਉਹ।
ਓਨਾ ਹੀ ਮੂਹਰੇ ਹਨਾ, ਕਿਆ ਬਾਤ ਹੈ।
ਹਾਂਜੀ,
ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਆ ਬਈ ਕਰਮ ਵਾਲੀ ਦੇ।
ਚੰਗਾ ਬੋਲੇ ਤੋਂ ਸਟਾਰਟ ਹੋਈ ਹੈ। ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਆਈ, ਧਾਰ ਮਾਰ ਕੇ ਦਿਖਾ ਦਿੰਨੇ ਆ।
ਧਾਰਾਂ ਮਾਰ ਦੋ, ਕੋਈ ਚੱਕਰ ਨਹੀਂ।
ਹਾਂਜੀ,
ਵੱਡੀ ਗੱਲ ਠੰਡੀ ਸੀਲ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ। ਚਵਾਈ ਦੇਖੋ, ਚੋਣ ਬੜਾ ਚੰਗਾ ਨਾ।
ਚਵਾਈ ਜਮਾ ਇੱਕ ਨੰਬਰ ਆ ਡਾਕਟਰ, ਥਣ ਥੁਣ ਬਾਹਲਾ ਚੰਗਾ ਨਾ, ਮੋਟਾ ਵੈੜ ਦਾ।
ਸਹੀ ਗੱਲ ਆ ਬਾਈ। ਚੋਣ ਦੇਖੋ, ਚੋਣ ਵੀ ਇੱਕ ਨੰਬਰ ਆ, ਕੱਲੀ ਕੱਲੀ ਧਾਰ ਗੰਨੇ ਵਰਗੀ ਧਾਰ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਚਵਾਈ ਬਹੁਤ ਚੰਗੀ ਆ ਨਾ, ਚਵਾਈ ਦੀ ਸਾਫ ਆ ਪੂਰੀ ਲੈ।
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ। ਆਹ ਦੇਖੋ, ਚਾਰ ਚਾਰ ਧਾਰਾਂ ਮਾਰੀਆਂ, ਦੁੱਧ ਤੁਰ ਪਿਆ ਵੈੜ ਦਾ।
ਸਹੀ ਗੱਲ ਆ ਬਾਈ, ਦੁੱਧ ਤੁਰ ਪਿਆ, ਚਾਰ ਚਾਰ ਧਾਰਾਂ ਮਾਰੀਆਂ, ਠੰਡੀ ਸੀਲ ਆ, ਪੱਧਰ ਵੈੜ।
ਹਾਂ, ਫਿਰ ਐ ਦੇਖੋ ਜਮਾ ਪੱਧਰ ਵੈੜ ਆ ਡਾਕਟਰ ਸਾਹਿਬ, ਜਮਾ ਫੱਟੀ ਵਾਂਗੂ ਆ ਤਾਹਾਂ ਤੋਂ।
ਸਹੀ ਗੱਲ ਆ ਬਾਈ।
ਫਿਰ ਵੈੜ ਦਾ ਫੇਸ ਫੂਸ ਦੇਖੋ ਕਿੰਨਾ ਸੁਨੱਖਾ ਫੇਸ ਆ ਵੈੜ ਦਾ।
ਫੇਸ ਦਿਖਾ ਦਿਓ ਬਾਈ, ਫੇਸ ਬੜਾ ਚੰਗਾ ਕਰ, ਬਰੀਕੀ ਜਿਹੀ ਚ ਆ ਵੈੜ ਹਨਾ।
ਹਾਂਜੀ ਹਾਂਜੀ, ਦੇਖੋ ਜਮਾ।
ਫੇਸ ਦੇਖੋ, ਫੇਸ ਬੜਾ ਚੰਗਾ।
ਹਾਂ
ਵੱਡੀ ਗੱਲ ਆ ਯਾਰ ਜਿਹੜੀ ਬੱਚਾ ਮਗਰ ਵੱਛੀ ਆ, ਜੇਰ ਵੀ ਬਾਈ ਰੱਖੀ ਬੈਠਾ, ਸਾਰਾ ਕੁਝ ਬਾਈ ਓਕੇ ਆ, ਸੂਈ ਸਵਾਈ ਆ, ਜਾਣ ਸਾਰ ਚੋਣ ਵਾਲਾ ਸਿਸਟਮ ਹੀ ਆ ਹਨਾ।
ਹਾਂਜੀ,
ਮੁੱਲ ਜਾਇਜ਼ ਹੀ ਹੋਊਗਾ?
ਮੁੱਲ ਜਾਇਜ਼ ਰਹੂ ਜੀ, ਹੋਊ ਫੋਨ।
ਠੀਕ ਆ, ਮੁੱਲ ਹੋਊ ਜਾਇਜ਼ ਹੋਊ ਫੋਨ ਤੇ, ਮੁੱਲ ਜਮਾ ਬਾਈ ਕਹਿੰਦਾ ਜਾਇਜ਼ ਹੀ ਰੱਖੋ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਆ ਵੈੜ ਸੂਈ ਆ ਡਾਕਟਰ ਸਾਹਿਬ, ਇਹ ਕੱਲ ਦੀ ਸੂਈ ਹੋਈ ਆ ਵੈੜ।
ਕਦੋਂ ਸੂਈ ਹੈ ਬਾਈ ਇਹ? ਕੱਲ ਦੀ ਸੂਈ ਵੀ ਆ।
ਹਾਂ, ਮਗਰ ਬੱਸਾ ਜੀ ਇਹਦੇ।
ਬੱਚਾ ਕੀ ਆ ਮਗਰ? ਬੱਚਾ ਦੇਤਾ।
ਹਾਂਜੀ,
ਠੀਕ ਆ ਬਾਈ। ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਬੋਲਾ ਤੜਕੇ ਕੱਢਿਆ ਜੀ ਇਹਦਾ 7-8 ਕਿਲੋ ਵੈੜ ਦਾ।
ਠੀਕ ਹੈ, ਜੇਰ ਜੂਰ ਪੈ ਗਈ।
ਜੇਰ ਜੂ ਰੋਕ ਕੇ ਆਈ, ਜੇਰ ਦੀ ਵੀਡੀਓ ਆਪਣੇ ਕੋਲੇ ਸਾਰੀ।
ਠੀਕ ਆ।
ਹਾਂਜੀ, ਸੂੰਦੀ ਦੀ ਜੇਰ ਦੀ ਸਾਰੀ ਵੀਡੀਓ ਆ।
ਠੀਕ ਆ। ਅਡਰ ਬੜਾ ਕਮਾਲ ਆ ਨਾ, ਬਹੁਤ ਸੋਹਣਾ ਅਡਰ ਕਰਮਾ ਯਾਰ, ਲੈ ਕਿਆ ਬਾਤ ਆ।
ਹਾਂਜੀ ਹਾਂਜੀ, ਜਮਾ ਜਮਾ ਸੀਲ ਠੰਡੀ ਆ ਡਾਕਟਰ ਸਾਹਿਬ ਜਮਾ ਦੇਖੋ।
ਫੀਟਿੰਗ ਵਾਲਾ ਆਰਡਰ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂ ਹਾਂ,
ਕੱਲਾ ਕੱਲਾ ਥਣ ਬਈ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੇ ਲੈ, ਕਿਆ ਬਾਤ ਆ। ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ।
ਦੇਖੋ ਡਾਕਟਰ ਸਾਹਿਬ, ਫੇਸ ਫੂਸ ਦੇਖੋ ਵੈੜ ਦਾ ਕਿੰਨਾ ਸੁਨੱਖਾ।
ਫੇਸ ਬੜਾ ਚੰਗਾ ਹਨਾ, ਕਿਆ ਬਾਤ ਆ।
ਹਾਂਜੀ,
ਖੋਲ ਲਾ ਬਈ, ਤੋਰ ਕੇ ਦਿਖਾ ਦੇ। ਸੂਈ ਸਵਾਈ ਆ, ਬੱਚਾ ਮਗਰ ਬੱਚਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਅਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ। ਅਡਰ ਦੀ ਜਿਹੜੀ ਬਣਾਵਟ ਆ ਬਈ ਬਹੁਤ ਚੰਗੀ ਹੈਗੀ। ਲੈ ਫੇਸ ਦੇਖੋ, ਫੇਸ ਬੜਾ ਪਿਆਰਾ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਹੈ। ਕਿੰਨਾ ਕੁ ਦੇ ਦੂ ਹੋਰ?
ਪਿਛਲੇ ਸੂਏ ਦਾ ਵੈੜ ਦਾ 23-24 ਕਿਲੋ ਦੁੱਧ ਚਵਾਇਆ ਵਾ, ਇੱਥੇ 25-26 ਕਿਲੋ ਦੁੱਧ ਕੱਢ ਦੂ।
ਤੋਰਾ ਤਾਰਾ ਦੇਖੋ ਬਈ ਵੈੜ ਦਾ ਕਮਾਲ ਆ, ਕਿਆ ਬਾਤ। ਮੋੜ ਲਿਓ ਬਈ, ਮੁੱਲ ਫੋਨ ਤੇ ਹੋ ਜੂ, ਜਾਇਜ਼ ਹੀ ਹੋਊ ਹਨਾ। ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਚੰਗੀ ਆ ਵੈੜ, ਸੁਨੱਖੀ ਆ, ਤੋਰਾ ਤਾਰਾ ਚੰਗਾ, ਅਡਰ ਬਈ ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ।
ਡਾਕਟਰ ਇਧਰ ਮੂਹਰੋਂ ਮਾਰੋਂ ਵੀ ਦਿਖਾ ਦਿਓ, ਦੇਖੋ ਐ ਨਹੀਂ ਵੀ ਕੱਲਾ ਪਿੱਛੇ ਦਾ ਲੇਵੇ, ਉਹਨੇ ਹੀ ਮੂਹਰ ਨੂੰ ਆ।
ਸਹੀ ਗੱਲ ਆ ਬਈ, ਉਹਨੇ ਮੂੰਹ ਤੋਂ ਹਨਾ, ਕਿਆ ਬਾਤ ਆ।
ਹਾਂਜੀ ਹਾਂਜੀ,
ਲੈ ਠੰਡੀ।
ਸੀਲ ਠੰਡੀ ਹੈ ਜੀ। ਆ ਧਾਰਾਂ ਧੂਰਾਂ ਮਾਰ ਕੇ ਦਿਖਾਉਣੇ ਆ, ਜਮਾ ਓਕੇ ਆ।
ਜਿਵੇਂ ਠੀਕ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹਿ ਲੈ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ। ਚੋਣ ਚੰਗਾ ਹੈ, ਚਵਾਈ ਦੇਖੋ, ਚਵਾਈ ਬੜੀ ਚੰਗੀ ਹੈ ਹਨਾ।
ਹਾਂਜੀ, ਚੋਣ ਜਮਾ ਇੱਕ ਨੰਬਰ ਹੈ ਜੀ। ਹਾਂਜੀ,
ਲੈ ਚਵਾਈ ਦੇ, ਚਵਾਈ ਬੜੀ ਚੰਗੀ ਆ ਹਨਾ।
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ ਜਮਾ।
ਚੋਣ ਦੇਖੋ, ਚੋਣ ਬੜਾ ਚੰਗਾ ਲੱਗਿਆ ਜਿਵੇਂ।
ਚਾਰ ਚਾਰ ਧਾਰਾਂ ਮਾਰੀਆਂ, ਦੇਖ ਡਾਕਟਰ, ਐ ਜਾਂਦਾ ਦੁੱਧ ਜਮਾ।
ਸਹੀ ਗੱਲ ਆ, ਦੂਜਿਆਂ ਚ ਵੀ ਮਾਰਦੇ ਬਈ, ਦੂਜਿਆਂ ਚ ਵੀ ਮਾਰਦੇ। ਚਵਾਈ ਚੁਈ ਲੈ ਬਹੁਤ ਚੰਗੀ ਹੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ। ਕਿਆ ਬਾਤ ਹੈ, ਚਵਾਈ ਬਹੁਤ ਚੰਗੀ ਹੈ ਬਈ। ਓਕੇ ਆ ਬਈ, ਹਾਂ।
ਚਵਾਈ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਚਵਾਈ ਚੁਈ ਨੰਬਰ 1 ਆ। ਮੁੱਲ ਜਾਇਜ਼ ਹੋਊਗਾ?
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ।
ਹੋਊਗਾ ਫੋਨ ਤੇ ਹਨਾ।
ਹਾਂਜੀ।
ਠੀਕ ਆ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊ ਫੋਨ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਆ ਹੀ ਸੂਈ ਆ, ਰਾਤ ਹੀ ਸੂਈ ਆ ਡਾਕਟਰ ਬੈੜ।
ਰਾਤ ਸੂਈ ਹੈ।
ਹਾਂਜੀ।
ਬੱਚਾ ਕੀ ਹੈ ਮਗਰ?
ਇਹਦੇ ਮਗਰ ਬੱਸਾ ਜੀ।
ਬੱਚਾ ਦੇ ਦਾ। ਠੀਕ ਆ ਬਾਈ, ਜੇਰ ਦੀ ਕੰਪਲੀਟ?
ਹਾਂਜੀ। ਜੇਰ ਆ ਪਈ ਹੈ ਜੀ।
ਠੀਕ ਹੈ, ਜੇਰ ਬੱਠਲ ਚ ਪਈ ਆ। ਤੇ ਕਿੰਨਾ ਕੁ ਬੋਲਾ ਕੱਢਿਆ ਫਿਰ ਬਾਈ ਇਹਦਾ?
ਬੋਲਾ ਤੜਕੇ ਚੋਇਆ ਜੀ ਇਹਦਾ 4-5 ਕਿਲੋ ਬੈੜ ਦਾ।
4-5 ਕਿਲੋ। ਠੀਕ ਆ। ਢਾਂਚਾ ਬੜਾ ਚੰਗਾ ਕਰਮ ਵਾਲੀ ਦਾ, ਕੱਦ ਵੱਡ ਚੰਗਾ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਸੀਲ ਠੰਡੀ ਹੈ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚਲੋ, ਐ ਵਾਸਤਾ ਵੀ ਨਹੀਂ।
ਲੈ
ਆ ਨਾੜਾਂ ਨੂੜਾਂ ਦੇਖੋ ਜਮਾ ਐ।
ਕਿਆ ਬਾਤ ਆ ਨਾ, ਨਾੜਾਂ ਫੁੱਲ ਚੰਗੀਆਂ ਨੇ।
ਹਾਂ,
ਖੋਲਿਓ ਬਈ, ਤੋਰਿਓ ਮਾੜੀ। ਸੂਈ ਸਵਾਈ ਆ, ਕੱਦ ਵੱਡ ਚੰਗਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਈ। ਥਣ ਬੜਾ ਕਮਾਲ ਦਾ ਲੱਗਿਆ। ਚਵਾਈ ਚੁਈ ਚੰਗੀ ਆ ਬਈ?
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ, ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ।
ਠੀਕ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ, ਧਾਰਾਂ ਜਿਹੜੀਆਂ ਮਾਰ ਕੇ ਦਿਖਾ ਦੇਂਗੇ। ਤੋਰਾ ਚੈੱਕ ਕਰ ਲਓ ਬੈੜ ਦਾ, ਤੋਰਾ ਤਾਰਾ ਵੀ ਚੰਗਾ ਕਰਮ ਵਾਲੀ ਦਾ, ਸਮੀ ਪਲੀ ਆ, ਰਾਜੀ ਆ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੈ ਬਈ ਮਗਰ ਮੂਹਰਲਾ ਲੇਵਾ ਹਨਾ, ਬਰੀਕੀ ਚ ਬਹੁਤ ਆ ਬੈੜ।
ਹਾਂਜੀ ਹਾਂਜੀ ਹਾਂਜੀ, ਦੋਨੇ ਪਾਸਿਆਂ ਦਾ ਲੇਵਾ ਜੀ, ਐ ਨਹੀਂ ਉਨੇ ਮੂਹਰੇ ਆਰਡਰ ਉਨੇ ਪਿੱਛੇ ਆ।
ਸਹੀ ਹੈ, ਉਹਨਾਂ ਹੀ ਪਿੱਛੇ ਆ ਨਾ। ਤੇ ਮੁੱਲ ਫਿਰ ਜਾਇਜ਼ ਹੀ ਹੋਊ ਬੈੜ ਦੇ?
ਹਾਂਜੀ, ਹੋਊ ਜਾਇਜ਼, ਹੋਊ ਫੋਨ ਤੇ।
ਠੀਕ ਆ ਬਾਈ, ਮੁੱਲ ਆ ਬਾਈ ਕਹਿੰਦਾ ਬੈੜ ਦੇ ਹਿਸਾਬ ਨਾਲ ਜਾਇਜ਼ ਹੀ ਕਰਾਂਗੇ ਬਾਈ ਫੋਨ ਤੇ। ਲੇਵਾ ਦੇਖੋ, ਲੇਵਾ ਬੜਾ ਕਮਾਲ, ਬਹੁਤ ਸੋਹਣਾ ਆਰਡਰ ਕਰਮਾਈ ਨੇ ਤਿਆਰ ਕਰਿਆ। ਲੈ ਇੱਥੋਂ ਲੇਵਾ ਸਟਾਰਟ ਹੋ ਜਾਂਦਾ, ਫਿਟਿੰਗ ਦੇਖੋ ਲੇਵੇ ਦੀ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਧਾਰਾ ਮਾਰ ਕੇ ਦਿਖਾ ਲੈ ਬਈ। ਚੋਣ ਦੇਖੋ, ਚੋਣ ਬੜਾ ਚੰਗਾ ਹਨਾ, ਜਿਵੇਂ ਮਰਜ਼ੀ ਲੈ ਧਾਰਾ ਮਾਰੀ ਚੱਲ।
ਹਾਂਜੀ,
ਕਿਆ ਬਾਤ ਆ, ਚਵਾਈ ਚੋਈ ਨੰਬਰ 1। ਲੈ ਚਵਾਈ ਬਹੁਤ ਚੰਗੀ ਆ ਹਨਾ।
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ ਬੈਠ ਦੀ ਜਮਾ।
ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਦੂਜਿਆਂ ਚ ਵੀ ਮਾਰ ਦੇ ਬਈ। ਲੈ ਚਵਾਈ ਚੁਈ ਦਾ ਲੈ ਇੱਕ ਨੰਬਰ ਆ, ਗੰਨੇ ਵਰਗੀ ਧਾਰ ਆ।
ਚਵਾਈ ਚੂਈ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ, ਐ ਨਹੀਂ ਜਮਾ ਜਿਵੇਂ ਮਰਜ਼ੀ ਚੋਈ ਚੱਲ, ਨਿਆਣਾ ਪਾ ਚਾਹੇ ਨਾ ਪਾ, ਜਮਾ ਵਾਸਤਾ ਵੀ।
ਸਹੀ ਗੱਲ ਆ ਬਈ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ ਆ ਬੈੜ ਤੇ ਆਰਡਰ ਕਮਾਲ।
ਫੇਸ ਫੂਸ ਦੇਖੋ ਡਾਕਟਰ ਸਾਹਿਬ ਬੈਠਦਾ ਜਮਾ।
ਸਹੀ ਗੱਲ ਆ। ਮੁੱਲ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਇਸ ਵਾਰ ਵੀ ਬਾਈ ਕਹਿੰਦਾ ਮੁੱਲ ਆ ਜਿਹੜਾ ਜਮਾ ਜਾਇਜ਼ ਹੀ ਕਰਾਂਗੇ। ਓਕੇ ਆ ਬਾਈ। ਅੱਗੇ ਬਾਈ ਲਾਸਟ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ, ਐਰ ਸੈਰ ਬੈੜ ਆ ਜੀ।
ਐਰ ਸ਼ਹਿਰ ਬਰੀਡ ਆ, ਦੂਜਾ ਸੂਆ ਸੂੰਦੀ ਆ।
ਹਾਂਜੀ,
ਕਿੰਨੇ ਦਿਨ ਲੈਂਦੀ ਹੈ?
ਦਿਨ ਲੈ ਜੂ ਇਹ 3 ਤੋਂ 4 ਜੀ।
3 ਤੋਂ 4 ਦਿਨ।
ਹਾਂਜੀ, ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਵਾਸਤਾ ਵੀ ਨਹੀਂ ਬੈਠਦਾ।
ਠੀਕ ਆ ਬਾਈ। ਠੀਕ ਆ ਬਾਈ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹਦਾ ਪਿਛਲੇ ਸੂਏ ਦਾ ਮਾਲਕਾਂ ਨੇ ਦੱਸਿਆ 22-23 ਕਿਲੋ ਦੁੱਧ ਕੱਢਿਆ ਵਾ।
22-23 ਕਿਲੋ।
ਹਾਂ ਹਾਂਜੀ ਹਾਂਜੀ, ਲੇਵੇ ਦਾ ਤਾਂ ਅੰਤ ਹੀ ਨਹੀਂ ਕਰਮਾਂ ਵਾਲੀ ਦਾ ਕੋਈ।
ਨਾੜਾ ਲੇਵੇ ਤੇ ਬਹੁਤ ਨੇ ਯਾਰ ਹਨਾ, ਨਾੜਾ ਨੂੜਾ ਦੇਖੋ ਲੈ, ਕਿਆ ਬਾਤ। ਥਣ ਬਹੁਤ ਚੰਗਾ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਥਣ ਥੁਣ ਦੇਖੋ ਜਮਾ।
ਮਗਰ ਮੂਹਰਲਾ ਲੇਵਲ ਆ, ਇਧਰੋਂ ਵੀ ਨਾੜਾ ਨੂੜਾ ਫੁੱਲ ਚੰਗੀਆਂ ਨੇ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਹਾਂਜੀ ਹਾਂਜੀ,
ਖੋਲਿਓ ਬਾਈ, ਤੋਰ ਕੇ ਦਿਖਾ ਲਓ। ਫੇਸ ਬੜਾ ਚੰਗਾ, ਕੱਲੇ ਸਿੰਗ ਆ ਥੋੜੇ ਥੋੜੇ ਤੇ, ਪਰ ਬਰੀਡ ਬਹੁਤ ਚੰਗੀ ਆ, ਮੰਗ ਬਹੁਤ ਜ਼ਿਆਦਾ ਆ ਬਾਈ ਇਹਦੀ। ਬਾਕੀ ਦੁੱਧ ਦਾ ਰਿਕਾਰਡ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ ਬੈੜ, ਪ੍ਰਿੰਟ ਪ੍ਰੁੰਟ ਦੀ ਵੀ ਚੰਗੀ ਆ। ਲੈ ਬਾਈ ਤੋਰਾ ਚੈੱਕ ਕਰ ਲਓ। ਹਜੇ ਅਡਰ ਬਾਈ ਕੱਚੀ ਦੱਸਦਾ ਬਾਈ ਥੋੜੇ ਕੁ ਦਿਨਾਂ ਦੀ, ਉਹਦੇ ਨੂੰ ਅਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ। ਫੇਸ ਫੂਸ ਬੜਾ ਚੰਗਾ ਹਨਾ, ਸਨੱਖ ਪੁਣਾ ਬੈੜ ਦੇਖੋ ਬੈੜ ਦੇ ਵਿੱਚ, ਕਿਆ ਬਾਤ।
ਦੇਖੋ ਜੀ ਸੁਨੱਖੀ ਦੇਖ ਲਓ, ਸਿੰਗ ਸਿੰਗ ਹੀ ਆ ਪੂਰਾ ਪੂਰਾ ਜਿਹੜੇ ਹੈਗੇ ਆ।
ਸਹੀ ਗੱਲ ਆ ਬਈ। ਲੈ
ਬੈੜ ਆਏ ਦੇਖੋ ਜੀ, ਸੀਲ ਠੰਡੀ ਆ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਪੂਰਾ ਵਾਸਤਾ ਵੀ ਨਹੀਂ।
ਸਹੀ ਗੱਲ ਆ ਬਾਈ। ਚੰਗੀ ਆ ਬੈੜ, ਸਨੱਖੀ।
ਨੱਕ 'ਚ ਹੱਥ ਪਾ ਲਿਆ ਕਰਨ।
ਅੰਦਰ ਲੈ ਚਲੋ ਕੋਈ ਨੀ ਉੱਥੇ।
ਦੇਖੋ ਜੀ, ਆਹ ਦੇਖੋ ਲੈ, ਜਿਵੇਂ ਮਰਜ਼ੀ ਐ ਬੈਠੇ ਰਹੋ ਵਿਹੜੇ ਦੇ ਵਿਚਾਲੇ, ਜਮਾ ਵਾਸਤਾ ਵੀ ਨਹੀਂ।
ਕਹਿੰਦੀ ਕੁਛ ਨੀ ਆ। ਕਿਆ ਬਾਤ ਆ ਬਈ, ਭਾਵੇਂ ਵਿਹੜੇ ਦੇ ਵਿਚਾਲੇ ਬੈਠਾ ਰਹੇ ਬਾਈ ਕਹਿੰਦਾ, ਕਹਿੰਦੀ ਕਿ ਕਰਮ ਵਾਲੀ ਕੁਛ ਨੀ, ਲੇਵਾ ਲੂਵਾ ਕਮਾਲ,
ਫਿਰ ਲੇਵਾ ਲੂਵਾ ਦੇਖੋ ਜੀ, ਐ ਪਿਆ ਕੱਪੜੇ ਵਰਗਾ ਹਜੇ।
ਕੱਚੀ ਕੱਚੀ ਆ ਜਾਣਾ।
ਹਾਂਜੀ ਹਾਂਜੀ ਹਾਂਜੀ, ਦੇਖੋ ਆਹ ਦੇਖੋ।
ਸਹੀ ਗੱਲ ਆ ਬਈ, ਓਕੇ ਆ ਬਾਈ। ਲੈ ਚੱਲ ਵੀਰ, ਬਣੂ ਬਹੁਤ ਵੀ, ਤਿਆਰੀ ਬਹੁਤ ਚੰਗੀ ਆ ਬੈੜ ਦੀ ਨਾ, ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ ਦੱਸਿਆ ਬਾਈ ਨੇ।
ਹਾਂਜੀ ਹਾਂਜੀ, ਤਿਆਰੀ ਤਾਂ ਬਾਹਲੀ ਭੈੜੀ ਹੋਣੀ ਹੈ ਜੀ ਬੈੜ। ਹਾਂਜੀ, ਦੁੱਧ ਆਈ ਤੀ ਬੈੜ 25-26 ਲੀਟਰ ਚਵਾ ਦੂ ਆਰਾਮਦਾਰੀ ਨਾਲ।
ਨਗਸੀ ਭਰਾ ਕੋਲੇ ਚਾਰ ਚਾਰੀ ਦਿਖਾ ਦੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।